ਸਵੇਰੇ ਸਵੇਰੇ ਤਾਂ ਕਾਫੀ ਧੁੰਦ ਸੀਗੀ ਤੇ ਹੁਣ ਥੋੜ੍ਹਾ ਜਿਹਾ ਠੀਕ ਹੈ। ਨਿਕਲਦੇ ਆ ਫਿਰ ਬਾਹਰ ਨੂੰ ਬਾਈ। ਤੇ ਅੱਜ ਪਿੰਦਰ ਦਾ ਜਨਮ ਦਿਨ, ਮੁਬਾਰਕ ਮਿੱਤਰਾ।
ਧੰਨਵਾਦ ਬਾਈ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੇ ਸਾਰੇ ਜਾਣੇ ਅੱਜ ਕਮੈਂਟਾਂ 'ਚ ਪਿੰਦਰ ਨੂੰ ਹੈਪੀ ਬਰਥਡੇ ਜ਼ਰੂਰ ਵਿਸ਼ ਕਰਿਓ, ਨਾਲੇ ਆਪਣੇ ਕਮੈਂਟਾਂ ਦੀ ਗਿਣਤੀ ਵਧ ਜਾਣੀ ਆ। ਅੱਜ ਫਿਰ ਕੀ ਕਰਨ ਦਾ ਪਲਾਨ ਹੈ?
ਵਧੀਆ। ਚੱਲਦੇ ਹਾਂ ਬਸ ਹੌਲੀ ਹੌਲੀ, ਅੱਗੇ ਜਾ ਕੇ ਦੇਖਾਂਗੇ, ਅੱਗੇ ਸ਼ਹਿਰ ਆਉਂਦਾ। ਸਾਈਕਲ ਦਾ ਦੇਖਦੇ ਹਾਂ ਪਹਿਲਾਂ ਯਾਰ, ਬੈਠੇ ਹਾਂ।
ਸੱਚ ਹਾਂ, ਸਾਈਕਲ ਸਾਡਾ ਖਰਾਬ ਹੈਗਾ ਪਿੰਦਰਜੀਤ ਦਾ, ਜਿਹੜਾ ਮੂਹਰਲੇ ਸਾਈਕਲ ਦਾ ਆਪਣਾ ਟਾਇਰ ਜਿਹੜਾ ਮੂਹਰਲਾ, ਉਹਦਾ ਨਾਟ ਇੱਕ ਉਹ ਟੁੱਟਿਆ ਪਿਆ ਬਾਈ, ਤੇ ਉਹ ਵੀ ਅਸੀਂ ਨਵਾਂ ਲੈਣਾ ਗਾ, ਅੱਗੋਂ ਲਵਾਂਗੇ ਕਿਤੋਂ, ਦੇਖਦੇ ਹਾਂ ਦੁਕਾਨ ਤੇ। ਪੈਕਿੰਗ ਕਰ ਲਈਏ ਫਿਰ ਇੰਨੇ ਅਸੀਂ। ਅੱਜ ਕਾਫੀ ਰੈਸਟ ਕਰੀ, ਵਧੀਆ ਹੋਇਆ ਰੈਸਟ ਕਰ ਲਈ ਸੀਗੀ। ਕੱਲ੍ਹ ਜਲਦੀ ਖੜ੍ਹ ਗਏ ਸੀ ਅਸੀਂ ਟਾਈਮ ਸਿਰ ਹੀ, ਤੇ ਫਿਰ ਰੋਟੀਆਂ ਪਕਾ ਕੇ ਤੇ ਮੰਨ ਲਓ ਅੱਠ ਕੁ ਵਜੇ ਨੂੰ ਸੌਂ ਗਿਆ ਸੀਗਾ ਮੈਂ ਤਾਂ, ਪੂਰਾ ਵਧੀਆ ਨੀਂਦ ਆਈ ਬਾਈ। ਨਿਕਲਦੇ ਆ ਬਾਹਰ ਬਾਈ, ਪੈਕਿੰਗ ਕਰ ਲਈਏ। ਤੇ ਦਿਨ ਕਾਫੀ ਚੜ੍ਹ ਚੁੱਕਿਆ, ਵੈਸੇ ਧੁੰਦ ਆ, ਬੱਦਲ ਜੇ ਵੀ ਹੈਗੇ ਹੈਗੇ, ਧੁੱਪ ਤਾਂ ਸ਼ਾਇਦ ਹੀ ਨਿਕਲੇ ਅੱਜ। ਕੱਲ੍ਹ ਤਾਂ ਧੁੱਪ ਨਿਕਲੀ ਸੀ ਵਧੀਆ, ਪਰ ਮੈਨੂੰ ਲੱਗਦਾ ਅੱਜ ਨਹੀਂ ਨਿਕਲਦੀ। ਤੇ ਬਾਕੀ ਸਵਾਗਤ ਹੈ ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ। ਤੇ ਤਰੀਕ ਹੋ ਗਈ ਅੱਜ ਦੋ ਦੋ ਹਜ਼ਾਰ ਛੱਬੀ, ਤੇ ਪਿੰਡ ਕਿਹੜਾ ਸੀ ਇਹ?
ਰਾਜੀਪੁਰ।
ਰਾਜੀਪੁਰ। ਹਾਂ, ਰਾਜੀਪੁਰ ਨੇਪਾਲ ਚ ਆ ਬਈ ਅਸੀਂ। ਨੇਪਾਲ ਚ ਸਾਨੂੰ ਅੱਜ ਚਾਰ ਦਿਨ ਹੋ ਗਏ ਤੇ ਘਰੋਂ ਚੱਲਿਆਂ ਨੂੰ ਸਾਨੂੰ ਹੋ ਗਏ ਆ ਉਨਤਾਲੀ ਦਿਨ, ਚਾਲੀ ਦਿਨ ਹੋਣ ਵਾਲੇ ਆ, ਬਸ ਇੱਕ ਘੱਟ ਹੀ ਆ, ਹੋ ਜਾਣਗੇ ਉਹ ਵੀ ਜਲਦੀ। ਤੇ ਸਾਈਕਲ ਠੀਕ ਕਰਾਉਣਾ ਨਾਟੇ ਦੇ ਸਾਈਕਲ ਦਾ ਜਿਹੜਾ ਉਹ ਮੂਹਰਲੇ ਟਾਇਰ ਦਾ ਉਹ ਟੁੱਟਿਆ ਪਿਆ ਹੈਗਾ, ਤੇ ਉਹ ਨਵਾਂ ਲੈਣਾ ਪੈਣਾ। ਦੋ ਤਿੰਨ ਐਕਸਟਰਾ ਹੀ ਲੈ ਲਾਂਗੇ, ਕਿਉਂਕਿ ਅੱਗੇ ਜਾ ਕੇ ਜੇ ਕਦੇ ਫੇਰ ਇਹੋ ਜਿਹੀ ਚੀਜ਼ ਹੋਵੇ ਤਾਂ ਉਹ ਅਸੀਂ ਆਪ ਹੀ ਠੀਕ ਕਰ ਲਿਆ ਕਰਾਂਗੇ। ਬਾਕੀ ਬਣੇ ਰਹੋ ਬਲੌਗ 'ਚ, ਕਰਦੇ ਹਾਂ ਅੱਗੇ ਜਾ ਕੇ ਪਿੰਦਰ ਦਾ ਬਰਥਡੇ ਸੈਲੀਬ੍ਰੇਟ। ਤੇ ਹੋਰ ਕੀ ਰਹਿ ਗਿਆ, ਬਸ ਕੰਬਲ ਪਾ ਲਈਏ ਬੈਗ 'ਚ, ਚੱਲਦੇ ਹਾਂ ਫਿਰ ਥੋੜ੍ਹੇ ਜਿਹੇ ਟਾਈਮ ਤੱਕ ਪੱਕਾ ਆਪਾਂ ਅੱਗੇ ਨੂੰ। ਸਮਾਨ ਆਪਣਾ ਸਾਰਾ ਪੈਕ ਹੈ, ਬਸ ਮੈਟ ਜੇ ਬਲੇਟ ਲਾਂਗੇ ਜਦੋਂ ਟੈਂਟ ਇਕੱਠਾ ਕਰਨਾ ਹੋਇਆ। ਤੇ ਇੰਨੇ ਪਿੰਦਰ ਨੇ ਧਰ ਲਈ ਆ ਚਾਹ ਬਾਈ, ਬੜੀ ਵਧੀਆ ਚਾਹ ਧਰੀ ਹੈ। ਤੇ ਤੁਹਾਨੂੰ ਬਾਹਰਲਾ ਵੀ ਆਪਾਂ ਦਿਖਾ ਦਈਏ ਮਾੜਾ ਜਿਹਾ, ਟੈਂਟ 'ਚ ਬੈਠੇ ਹੀ ਬੋਲੀ ਜਾਂਦੇ ਆ। ਵੈਸੇ ਤਾਂ ਫਰੈਸ਼ ਹੋਣ ਨੂੰ ਇੱਧਰ ਬਾਈ ਨੇ ਦੇਤਾ ਸੀਗਾ, ਉਹ ਟੋਇਲਟ ਬਾਥਰੂਮ ਵਗੈਰਾ ਬਾਈ ਕਹਿੰਦਾ ਜੀ ਤੁਸੀਂ ਯੂਜ਼ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ। ਉਹ ਸਾਹਮਣੇ ਗੇਟ ਬਣਿਆ ਹੋਇਆ, ਉਹ ਪਰਲੀ ਬਾਈ ਦੀ ਦੁਕਾਨ ਆ, ਉਹਨਾਂ ਤੋਂ ਆਪਾਂ ਪੁੱਛਿਆ ਸੀ ਰਾਤ ਵੀ ਟੈਂਟ ਲਾ ਸਕਦੇ ਆ, ਬਾਈ ਕਹਿੰਦਾ ਲਾਓ ਕੋਈ ਚੱਕਰ ਨਹੀਂ। ਬਾਈ ਵੀ ਪੰਜਾਬ ਰਹਿ ਕੇ ਆਇਆ ਸੀ ਜੀਰਕਪੁਰ ਵਾਲੀ ਸਾਈਡ ਆਈਸ਼ਰ ਕੰਪਨੀ 'ਚ, ਤੇ ਬਾਈ ਨੂੰ ਮਾੜੀ ਮੋਟੀ ਪੰਜਾਬੀ ਵੀ ਆਉਂਦੀ ਸੀਗੀ ਤੇ ਵਧੀਆ ਲੱਗਿਆ ਬਾਈ। ਤੇ ਠੰਡ ਇੱਧਰ ਹੈਗੀ ਆ ਕਾਫੀ, ਮੌਸਮ ਤੁਸੀਂ ਬਾਹਰ ਦਾ ਚੈੱਕ ਕਰ ਸਕਦੇ ਹੋ, ਧੁੰਦ ਹੈਗੀ ਆ ਤੇ ਬੱਦਲ ਹੈਗੇ ਆ, ਦੋ ਤਿੰਨ ਦਿਨਾਂ ਦੇ ਬੱਦਲ ਜੇ ਹੈਗੇ ਆ। ਕੱਲ੍ਹ ਥੋੜ੍ਹੀ ਧੁੱਪ ਨਿਕਲੀ ਸੀ ਵਧੀਆ, ਅੱਜ ਮੈਨੂੰ ਲੱਗਦਾ ਜਮਾਂ ਹੀ ਨਹੀਂ ਨਿਕਲਦੀ।
ਤੇ ਇੱਧਰ ਆਪਣੇ ਪਰਲੀ ਸਾਈਡ ਠੇਕਾ ਹੈਗਾ ਤੇ ਇੱਥੇ ਸ਼ਰਾਬੀ ਜੇ ਸਾਰੀ ਰਾਤ ਹੀ ਬੋਲੀ ਗਏ। ਸਾਨੂੰ ਐ ਸੀ ਕੋਈ ਊਂ ਨਾ ਡੱਕ ਡੁੱਕ ਕੇ ਇੱਧਰ ਨੂੰ ਆ ਜੇ, ਵੀ ਟੈਂਟ ਲੱਗਿਆ ਪਿਆ ਹੈਗਾ, ਇੱਧਰ ਸਾਈਕਲ ਜੇ ਖੜੇ ਸੀਗੇ, ਕਹਿਣਗੇ ਵੀ ਇਹ ਕੌਣ ਆ ਬਾਈ। ਪਰ ਕੋਈ ਕਿਸੇ ਨੇ ਸਾਨੂੰ ਕੋਈ ਤੰਗ ਨਹੀਂ ਕਰਿਆ ਬਾਈ ਜਮਾਂ, ਤੇ ਆਰਾਮ ਨਾਲ ਅਸੀਂ ਪਏ ਰਹੇ ਆਪਦਾ ਵਧੀਆ, ਤੇ ਵਧੀਆ ਨੀਂਦ ਪੂਰੀ ਹੋਈ ਰਾਤ, ਕਿਉਂਕਿ ਥੱਕੇ ਹੁੰਦੇ ਆ ਸਾਈਕਲ ਤੇ, ਨੀਂਦ ਤਾਂ ਵਾਧੂ ਆਉਂਦੀ ਹੈ। ਕੋਈ ਐਂ ਡਰ ਡੁਰ ਜੇ ਵਿੱਚ ਹੀ ਰਹਿ ਜਾਂਦੇ ਆ ਸੁੱਤੇ, ਪਤਾ ਹੀ ਨਹੀਂ ਲੱਗਦਾ, ਨੀਂਦ ਐਂ ਆਉਂਦੀ ਹੈਗੀ। ਤੇ ਹੁਣ ਵਧੀਆ ਕਾਲੀ ਚਾਹ ਬਣਾਉਣੇ ਆ ਆਦਾ ਪਾ ਕੇ। ਕੀ ਦੁੱਧ ਵੀ ਪਾਇਆ ਅੱਜ? ਪਰ ਦੁੱਧ ਤਾਂ ਹੈ ਹੀ ਨਹੀਂ,
ਆਈ ਆਈ ਚੱਲੂਗੀ ਹੁਣ।
ਸੁੱਕਾ ਦੁੱਧ ਸੀਗਾ ਸਾਡੇ ਕੋਲੇ ਪਹਿਲਾਂ, ਉਹ ਮੁੱਕ ਗਿਆ ਬਾਈ। ਤੇ ਹੁਣ ਕਾਲੀ ਚਾਹ ਪੀਂਦੇ ਆ ਆਦਾ ਪਾ ਕੇ ਵਧੀਆ ਤੇ ਗੁੜ ਪਾ ਕੇ। ਵੈਸੇ ਉਹ ਵਧੀਆ ਰਹਿੰਦੀ ਹੈ, ਐਨਰਜੀ ਵਧੀਆ ਦਿੰਦੀ ਆ। ਦੁੱਧ ਵਾਲੀ ਚਾਹ ਥੋੜ੍ਹੀ ਜਿਹੀ ਖਰਾਬੀ ਕਰ ਸਕਦੀ ਹੈ, ਪਰ ਇਹ ਨਹੀਂ ਕਰਦੀ ਇੰਨੀ। ਇਹ ਜਮਾਂ ਬਲੈਕ ਟੀ ਸਮਝ ਲਓ ਬਸ। ਹਾਂ, ਬਲੈਕ ਟੀ ਹੈ ਇਹ, ਸਮਝਣਾ ਕੀ ਹੈ, ਬਲੈਕ ਟੀ ਪੀਂਦੇ ਆ ਬਈ ਹੁਣ। ਤੇ ਫੇਰ ਧਰ ਕੇ ਆਹ ਸਾਰੇ ਬੈਗ ਸਾਈਕਲ ਤੇ, ਫੇਰ ਚੱਲਦੇ ਆ ਅੱਗੇ ਨੂੰ।
ਪੂਰੀ ਤੇਰੀ ਕੱਪੀ ਲਿਆ ਕਿੱਥੇ ਆ?
ਕੱਪੀ ਮੇਰੀ ਆ ਸਾਈਕਲ ਦੇ ਵਿੱਚ ਮਿੱਤਰ,
ਮੈਨੂੰ ਵੱਡਾ ਕੱਪ ਫੜਾ ਜੀ।
ਤੇ ਆਹ ਕੋਲੇ ਸਾਡੇ ਨਲਕਾ ਸੀਗਾ, ਇੱਥੋਂ ਪਾਣੀ ਵਗੈਰਾ ਭਰਿਆ, ਭਾਂਡੇ ਧੋਤੇ, ਸਾਰਾ ਕੁਛ ਇੱਥੇ ਹੀ ਕਰਿਆ। ਤੇ ਕੁਛ ਇੱਦਾਂ ਦੀ ਇਹ ਜਗ੍ਹਾ ਮਗਰਲੀ ਸਾਈਡ ਤੋਂ। ਤੇ ਉਹ ਪਰਾਂ ਬੜੀਆਂ ਘੈਂਟ ਆਹ ਝੋਪੜੀਆਂ ਜਿਹੀਆਂ ਲੱਗਦੀਆਂ ਗੀਆਂ ਪਿੱਛੇ, ਦੇਖ ਸਕਦੇ ਹੋ ਉਹ ਪਿੱਛੇ ਪਰਾਲੀ ਇਕੱਠੀ ਕਰੀ ਪਈ ਹੈ ਕੁੱਪ ਜਿਹਾ ਲਾ ਕੇ। ਤੇ ਸੋਹਣਾ ਮਾਹੌਲ ਆ ਬਈ ਪੂਰਾ ਨੇਪਾਲ ਦਾ। ਇੱਧਰ ਇਕੱਠੇ ਹੋਏ ਖੜ੍ਹੇ ਆ ਸਾਰੇ, ਸੇਕੀ ਜਾਂਦੇ ਆ ਬਈ, ਚਾਹ ਪੀ ਜਾਂਦੇ ਆ ਨਾਲ ਨਾਲ, ਤੇ ਆਪਾਂ ਵੀ ਚਾਹ ਪੀਂਦੇ ਆ। ਕਿਹੜੇ ਪਾਸੇ ਸੀ ਕੱਪੀ ਜੀ?
ਆ ਕੱਪ ਫੜਾਈ ਮੈਨੂੰ।
ਕਾਲੀ ਚਾਹ ਪੀਵਾਂਗੇ ਬਈ ਹੁਣ। ਸਮਾਨ ਪੈਕ ਕਰ ਲਿਆ ਜੀ ਆਪਾਂ, ਜਿਹੜਾ ਜੁਗਾੜ ਲਾਇਆ ਸੀਗਾ ਸਾਈਕਲ ਜੋੜਨ ਵਾਲਾ ਉਹ ਕਾਮਯਾਬ ਹੋਇਆ ਨੀਗਾ। ਬਣਾਇਆ ਵਧੀਆ ਸੀ, ਪਰ ਜਿਹੜਾ ਮਗਰਲਾ ਸਾਈਕਲ ਆ ਉਹਦਾ ਬੈਲੈਂਸ ਨਹੀਂ ਬਣਿਆ, ਉਹ ਟੇਢਾ ਹੋ ਜਾਂਦਾ ਸੀ ਜਦੋਂ ਆਹ ਮੋੜਦਾ ਸੀ ਮੈਂ। ਤੇ ਅਸੀਂ ਦੋਨਾਂ ਨੇ ਬੈਠ ਕੇ ਉੱਤੇ ਚਲਾ ਕੇ ਦੇਖਿਆ ਸੀ, ਪਰ ਗੱਲ ਜੀ ਬਣੀ ਨਹੀਂ ਬਈ। ਤੇ ਹੁਣ ਸਾਈਕਲ ਆਪਾਂ ਲੈ ਕੇ ਚੱਲਦੇ ਹਾਂ ਅੱਗੇ। ਪਿੰਦਰ ਵਾਲੇ ਬੈਗ ਵੀ ਮੈਂ ਮੂਹਰੇ ਕੱਸ ਲਏ। ਤੇ ਹੁਣ ਸਾਈਕਲ ਦੇਖੋ ਆਪਣਾ ਕਿੰਨਾ ਸੋਹਣਾ ਲੱਗਦਾ। ਐਂ ਕਹਿੰਦਾ ਸੀ ਮੈਂ ਵੀ ਜਿਹੜਾ ਆਹ ਸਮਾਨ ਹੈਗਾ, ਜੇ ਇੱਕ ਬੈਗ ਆਪਾਂ ਹੋਰ ਇਹੋ ਜਿਹਾ ਲੈ ਲਿਆ ਮੂਹਰੇ ਆ ਜੂਗਾ, ਆਹ ਸਮਾਨ ਇਹਦੇ 'ਚ ਆ ਜੂਗਾ, ਜੇ ਸਾਡੇ ਦੋਨਾਂ ਕੋਲ ਇੱਕ ਇੱਕ ਇਹੋ ਜਿਹੇ ਹੋਰ ਆ ਜਾਣ।
ਅੱਠ ਬੈਗ ਹੋ ਜਾਣਗੇ।
ਹਾਂ, ਤੇ ਆਹ ਫਿਰ ਆਹ ਜਿਹੜਾ ਉਤਲਾ ਗਾ ਇਹ ਸਮਾਨ ਨਿਬੜ ਜੂ, ਫਿਰ ਬੈਲੈਂਸ ਵਧੀਆ ਬਣੂ ਸਾਈਕਲ ਦਾ ਬਈ, ਕਿਉਂਕਿ ਹੁਣ ਭਾਰ ਪਿੱਛੇ ਹੀ ਆ ਜਾਂਦਾ ਉੱਤੇ, ਜਦੋਂ ਪਹਾੜੀ ਚੜਾਉਣੇ ਉਦੋਂ ਮੂਹਰੋਂ ਉੱਠਦਾ ਫਿਰ ਇਹ। ਜਦੋਂ ਸਾਰੇ ਪਾਸੇ ਬਰਾਬਰ ਵਜਨ ਹੋ ਗਿਆ ਉਦੋਂ ਜਮਾਂ ਓਕੇ ਕੰਮ ਹੋ ਜੂ ਇਹਦਾ। ਤੇ ਹੁਣ ਪਿੰਦਰਾ ਦਾ ਅਗਲਾ ਚੱਕਾ ਖਰਾਬ ਆ, ਤਾਂ ਕਰਕੇ ਉਹ ਤੋਂ ਸਮਾਨ ਜਿਹਾ ਲਾਹ ਲਿਆ।
ਹੌਲਾ ਹੋ ਗਿਆ ਸਾਈਕਲ ਇਹਦੇ ਵਾਲਾ ਹੁਣ। ਤੇ ਹੁਣ ਚੱਲਦੇ ਹਾਂ ਆਪਾਂ ਸਾਈਕਲਾਂ ਵਾਲੀ ਦੁਕਾਨ ਤੇ, ਉੱਥੋਂ ਜਾ ਕੇ ਕਰਵਾਉਣੇ ਆ ਪਿੰਦਰ ਦਾ ਸਾਈਕਲ ਆਪਾਂ ਠੀਕ। ਚਲੋ ਜੀ ਤੁਰਦੇ ਹਾਂ, ਲੇਟ ਹੋ ਗਏ ਅੱਜ ਕਾਫੀ, ਕਿਉਂਕਿ ਪਹਿਲਾਂ ਅਸੀਂ ਆਪ ਹੀ ਖੋਲ੍ਹ ਕੇ ਦੇਖੀ ਗਏ, ਪੰਗੇ ਲਈ ਗਏ, ਪਰ ਉਹਦਾ ਐਕਸਲ ਆ ਜਿਹੜਾ ਮੂਹਰਲਾ ਐਕਸਲ ਜਿਹਾ ਹੁੰਦਾ ਉਹ, ਤੇ ਉਹ ਸਾਰਾ ਹੀ ਘਸਿਆ ਪਿਆ, ਵਿੱਚੋਂ ਟੁੱਟ ਗਿਆ। ਗੋਲੀਆਂ ਸਾਡੇ ਕੋਲ ਸੀਗੀਆਂ ਐਕਸਟਰਾ, ਗੋਲੀਆਂ ਅਸੀਂ ਪਾ ਸਕਦੇ ਸੀ, ਪਰ ਜਦੋਂ ਵਿੱਚੋਂ ਹੀ ਗਲ ਗਿਆ ਕੰਮ, ਫਿਰ ਐਵੇਂ ਗੋਲੀਆਂ ਪਾਈਆਂ, ਉਹ ਵੀ ਖਰਾਬ ਜਾਣਗੀਆਂ ਸਾਰੀਆਂ। ਤੇ ਚਲੋ ਵੱਧਦੇ ਹਾਂ ਅੱਗੇ, ਕਰਾਉਣੇ ਆ ਸਾਈਕਲ ਠੀਕ, ਫਿਰ ਕੇਕ ਲੈਂਦੇ ਹਾਂ, ਬਰਥਡੇ ਸੈਲੀਬ੍ਰੇਟ ਕਰਦੇ ਹਾਂ ਇੰਦਰਜੀਤ ਸਿੰਘ ਦਾ। ਵੈਸੇ ਇੱਕ ਗੱਲ ਹੋਰ ਕਹਿਣੀ ਮੈਂ ਚਾਹੂੰਗਾ, ਜਦੋਂ ਵੀ ਸਵੇਰੇ ਉੱਠਦੇ ਹਾਂ, ਰੋਜ਼ ਆਪਣਾ ਜਨਮ ਦਿਨ ਹੁੰਦਾ ਤੇ ਰੋਜ਼ ਆਪਣਾ ਦਿਨ ਹੈ, ਵਧੀਆ ਹੱਸ ਖੇਡ ਕੇ ਕੱਟਿਆ ਕਰੋ, ਕਿਉਂਕਿ ਪਤਾ ਨਹੀਂ ਕਦੋਂ ਇੱਥੋਂ ਚਲੇ ਜਾਣਾ ਗਾ। ਰੋਜ਼ ਦਿਨੇ ਸ਼ੁਕਰਾਨ ਕਰਿਆ ਕਰੋ ਸਵੇਰੇ ਉੱਠ ਕੇ ਰੱਬ ਦਾ, ਰੋਜ਼ ਜਨਮ ਦਿਨ ਹੁੰਦਾ ਆਪਣਾ ਬਾਈ ਜੀ। ਦੁਕਾਨ 'ਤੇ ਪਹੁੰਚ ਚੁੱਕੇ ਹਾਂ ਤੇ ਹੁਣ ਦੇਖਦੇ ਹਾਂ ਕੀ ਬਿਮਾਰੀ ਪਈ ਸੀ ਆਪਣੇ ਸਾਈਕਲ ਨੂੰ। ਤੇ ਡਾਕਟਰ ਸਾਹਿਬ ਸਾਹਮਣੇ ਖੜ੍ਹੇ ਆ। ਇੱਕ ਬਈ ਇਹਦੇ ਵਾਲੇ ਸਾਈਕਲ ਦਾ ਆਹ ਚਿਮਟਾ ਜਿਹਾ ਜਿਹੜਾ ਇਹ ਵੈਲਡ ਕਰੀ ਬੈਠਾ ਸੀ ਤੇ ਮੁੜ ਜਾਂਦਾ।
ਇਹ ਹੇਮਕੁੰਟ ਸਾਹਿਬ ਵੇਲੇ ਟੁੱਟਿਆ।
ਹਾਂ, ਇੱਥੋਂ ਟੁੱਟ ਜੂਗਾ ਇਹ ਅੱਗੇ ਜਾ ਕੇ, ਤੇ ਹੁਣ ਇਹ ਨਵਾਂ ਹੀ ਪਵਾ ਰਹੇ ਹਾਂ ਕਿਉਂਕਿ ਅੱਗੇ ਜਾ ਕੇ ਸਾਨੂੰ ਦਿੱਕਤ ਦੇ ਸਕਦਾ।
ਪਲਾਸ ਹੀ ਦੇ ਦੇ, ਮੈਂ ਖੋਲ।
ਐਵੇਂ ਜੇ ਕਿਸੇ ਪਹਾੜੀ ਪਹੂੜੀ 'ਤੇ ਟੁੱਟ ਗਿਆ ਬਈ, ਫਿਰ ਉੱਥੇ ਸੱਟ ਪੇਟ ਵੱਜ ਸਕਦੀ ਹੈ, ਤਾਂ ਕਰਕੇ ਅਸੀਂ ਨਵਾਂ ਹੀ ਪਵਾ ਰਹੇ ਹਾਂ ਹੁਣ। ਉੱਧਰ ਚੱਕਾ ਵੀ ਬਾਈ ਅਗਲਾ ਠੀਕ ਕਰੀ ਜਾਂਦਾ ਗਾ, ਤੇ ਵਧੀਆ ਐਂ ਟੱਲੀ ਬਣਾ ਦੇਣਾ ਹੁਣ ਇਹਦਾ ਸਾਈਕਲ ਆਪਾਂ, ਫੇਰ ਚੱਲਾਂਗੇ ਅੱਗੇ ਤੇ ਦੇਖਦੇ ਹਾਂ ਕਿੰਨਾ ਖਰਚਾ ਆਉਂਦਾ ਇੱਧਰ। ਸਾਈਕਲ ਬਈ ਪਿੰਦਰ ਦਾ ਠੀਕ ਹੋ ਗਿਆ ਤੇ ਸਮਾਨ ਹਜੇ ਮੇਰੇ ਕੋਲ ਹੀ ਹੈ। ਬਾਹਲਾ ਘੈਂਟ ਹੈਂਡਲ ਦਾ ਬੈਲੈਂਸ ਬਣਿਆ ਮੂਹਰੇ ਲੱਦ ਕੇ ਜੇ, ਨਜ਼ਾਰਾ ਆ ਰਿਹਾ ਚਲਾਉਣ 'ਚ। ਅੱਗੇ ਰੁਕਣ ਨੂੰ ਜਗ੍ਹਾ ਭਾਲਦੇ ਹਾਂ। ਸਾਰਾ ਦਿਨ ਹੀ ਲੱਗ ਗਿਆ ਅੱਜ ਆਪਾਂ ਨੂੰ, ਕਾਫੀ ਕੰਮ ਸੀ ਸਾਈਕਲ ਦਾ ਇਹਦਾ ਕਰਾਉਣ ਵਾਲਾ। ਮਗਰਲਾ ਚੱਕਾ ਵੀ ਖਰਾਬ ਸੀ, ਮੂਹਰਲਾ ਵੀ, ਤੇ ਹੈਂਡਲ ਉਹ ਵੀ ਸੈੱਟ ਕਰਾਇਆ ਥੋੜ੍ਹਾ ਜਿਹਾ, ਤੇ ਇੱਕ ਚੱਕੇ ਮੂਹਰਲੇ ਚੱਕੇ ਵਾਲਾ ਉਹ ਚਮਟਾ ਜਿਹਾ ਹੁੰਦਾ ਜਿਹੜਾ, ਉਹ ਵੀ ਨਵਾਂ ਪਵਾਇਆ। ਕਾਫੀ ਸਮਾਂ ਲੱਗ ਗਿਆ। ਤੇ ਹੁਣ ਸਾਈਕਲ ਵਧੀਆ ਚੱਲਦਾ ਹੁਣ,
ਹਾਂ
ਰੈਲਾ ਅੱਗੇ ਨਾਲੋਂ
ਹਾਂ, ਪਹਿਲਾਂ ਨਾਲੋਂ।
ਠੀਕ ਹੈ, ਚਲੋ ਸਹੀ ਆ ਐਵੇਂ।
ਪਹਿਲਾਂ ਅਸੀਂ ਵਰਤਦੇ ਨਹੀਂ ਸੀ ਆਹ ਕੁੰਡੀਆਂ ਜਿਹੀਆਂ।
ਟੈਂਟ ਆਪਣਾ ਲੱਗ ਚੁੱਕਿਆ ਜੀ, ਤੇ ਟੈਂਟ ਲਾਇਆ ਅਸੀਂ ਪੁਲਿਸ ਸਟੇਸ਼ਨ, ਪੁਲਿਸ ਚੌਂਕੀ ਹੈਗੀ। ਪਹਿਲਾਂ ਉੱਧਰ ਅੰਦਰ ਲਾਉਂਦੇ ਸੀ, ਉੱਧਰ ਸਾਈਕਲ ਖੜ੍ਹਾ ਸੀ, ਤੇ ਬਾਈ ਵਰਗੇ ਕਹਿੰਦੇ ਵੀ ਇੱਧਰ ਲਾ ਲਿਓ, ਆਹ ਜਗ੍ਹਾ ਖਾਲੀ ਪਈ ਹੈ ਵਧੀਆ, ਇੱਥੇ ਮਿੱਟੀ ਹੈ, ਕੱਚਾ ਰੇਤਾ ਹੈਗਾ ਵਧੀਆ। ਤੇ ਮੇਰੇ ਵਾਲਾ ਸਾਈਕਲ ਉਹ ਖੜ੍ਹਾ, ਪਿੰਦਰ ਵਾਲਾ ਵੀ ਇੱਧਰ ਲੈ ਕੇ ਆਉਣੇ ਆ ਤੇ ਬਣਾਉਣੇ ਆ ਜੀ ਫਿਰ ਆਲੂ, ਆਲੂਆਂ ਦੀ ਬਣੂਗੀ ਸਬਜ਼ੀ ਅੱਜ, ਆਲੂ ਤੇ ਰੋਟੀਆਂ ਕਰਦੇ ਆ ਤਿਆਰ। ਤੇ ਕੇਕ ਵਗੈਰਾ ਸਾਨੂੰ ਮਿਲਿਆ ਨਹੀਂ, ਕੇਕ ਕੱਟਣਾ ਸੀਗਾ ਅੱਜ, ਪਿੰਦਰ ਦਾ ਜਨਮ ਦਿਨ ਸੀਗਾ। ਤੇ ਚਲੋ ਕੋਈ ਨਾ, ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਕਿਸੇ ਸ਼ਹਿਰ 'ਚ ਜਾ ਕੇ ਮਿਲ ਜੂਗਾ। ਇੱਥੇ ਪਿੰਡ ਜੇ ਹੈਗੇ ਆ, ਕੋਈ ਇੰਨੀ ਵਧੀਆ ਸੁਵਿਧਾ ਹੈ ਨਹੀਂ ਇੱਧਰ, ਤਾਂ ਕਰਕੇ। ਤੇ ਇੱਥੋਂ ਐਂ ਜਾ ਕੇ ਆ ਸਾਹਮਣੇ ਆ ਥਾਣਾ ਪੁਲਿਸ ਚੌਂਕੀ ਇੰਨੀ ਕੁ ਛੋਟੀ ਜੀ, ਤੇ ਲਿਆਉਣੇ ਆ ਵੀ ਸਾਈਕਲ ਤੇ ਬੋਰਡ। ਲਓ ਜੀ, ਸਾਈਕਲ ਵੀ ਇੱਥੇ ਲਿਆਂਦੇ ਤੇ ਟੈਂਟ ਵੀ। ਤੇ ਹੁਣ ਆਪਣਾ ਰੋਟੀ ਟੁੱਕ ਕਰਦੇ ਆ ਤਿਆਰ, ਤੇ ਪਿੰਦਰ ਬੋਰਡ ਲਾਉਂਦਾ ਬਾਈ ਚਾਰਜ ਵਾਸਤੇ, ਕਿਉਂਕਿ ਪਾਵਰ ਬੈਂਕ ਲੋ ਹੋ ਗਿਆ। ਕੱਲ੍ਹ ਸਾਨੂੰ ਰਾਤ ਬਿਜਲੀ ਦੀ ਸੁਵਿਧਾ ਮਿਲੀ ਨਹੀਂ ਕਿਤੇ, ਤੇ ਅੱਜ ਮਿਲ ਚੁੱਕੀ ਹੈ। ਆਜੂ ਤਾਰ ਨਾ।
ਉਹ ਪਿੱਛੇ ਨਾ ਟੈਂਟ ਦੇ ਉੱਥੋਂ ਦੀ ਉਹ ਕੱਢਣਾ ਪਊ ਮਾੜਾ ਜਿਹਾ ਕੰਮ ਜਿਹਾ।
ਸਬਜ਼ੀ ਬਣਾਉਣ ਲੱਗ ਰਹੇ ਆ, ਮਸਾਲੇ ਤਿਆਰ ਆ, ਟਮਾਟਰ, ਹਰੀਆਂ ਮਿਰਚਾਂ, ਲਸਣ, ਆਦਾ ਗੰਢਾ, ਸਾਰਾ ਕੁਛ ਵਧੀਆ ਬਈ ਆਪਾਂ ਪੀਸ ਲਿਆ ਚੌਪਰ 'ਚ, ਹਰੀ ਬੈਂਗਣੀ। ਤੇ ਇੱਧਰ ਦੀ ਆ ਮਟਰ ਜੇ ਵੀ ਲਿਆਂਦੇ ਸੀ ਇੱਧਰ ਲਿਆ ਆਹ, ਤੁਹਾਨੂੰ ਦਿਖਾਉਣੇ ਆ ਕਿਹੇ ਜਿਹੇ ਨਿਕਲੇ ਆ। ਥੋੜ੍ਹੇ ਜਿਹੇ ਸੀਗੇ ਇੱਧਰ, ਆਪਣੇ ਪੁਲਿਸ ਵਾਲੇ ਵੀਰਾਂ ਨੇ ਦਿੱਤੇ ਸੀਗੇ ਬਾਈ। ਐਂ ਜਿਹੇ ਆ ਕੁਛ ਇਹ ਚੌਲਿਆਂ ਜਿਹੇ ਵਰਗੇ, ਪਤਾ ਨਹੀਂ ਤਾਂ ਚੌਲੇ ਹੀ ਹੈਗੇ ਦੀਂਦੇ, ਪਰ ਮਟਰਾਂ ਵਰਗੇ ਆ ਇਹ। ਤੇ ਇੱਧਰ ਪਿੰਦਰ ਆਟਾ ਗੁੰਨ ਰਿਹਾ, ਇਹਨੇ ਫਿਰ ਆਲੂ ਚੀਰਦੇ ਆ ਤੇ ਨਾਲ ਮੇਥਾ, ਧਨੀਆ ਤੇ ਬੈਂਗਣੀ ਮਿਕਸ ਸਬਜ਼ੀ ਬਣਾਉਣੀ ਆ ਆਪਾਂ ਅੱਜ ਪੂਰੀ ਵਧੀਆ ਤਕੜੀ। ਅੱਜ ਖੁਰਾਕ ਬਣ ਜੂ ਆਪਣੀ ਵਧੀਆ। ਬਾਕੀ ਕੇਕ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ।
ਅੱਜ ਸਾਡੇ ਪੈਸੇ ਲੱਗ ਗਏ ਸਾਰੇ।
ਹੂੰ, ਸਾਰੇ ਸਾਈਕਲ ਤੇ ਲੱਗ ਗਏ, ਬਾਕੀ ਕੇਕ ਮਿਲਿਆ ਵੀ ਨਹੀਂ ਅੱਜ ਕਿਤੋਂ। ਚਲੋ ਬਾਕੀ ਦਿਨ ਆਪਣਾ ਵਧੀਆ ਰਿਹਾ ਅੱਜ, ਸਾਈਕਲ ਘੱਟ ਹੀ ਚਲਾਇਆ, ਰੈਸਟ ਵਧੀਆ ਮਿਲ ਗਈ। ਹੁਣ ਕੱਲ੍ਹ ਨੂੰ ਪੂਰਾ ਖਿੱਚਿਆ ਜਾਊਗਾ ਸਾਈਕਲ, ਕਿਉਂਕਿ ਸਾਈਕਲ ਵੀ ਓਕੇ ਆ ਹੁਣ ਜਮਾਂ ਪਿੰਦਰ ਵਾਲਾ। ਹੁਣ ਹਨੇਰੀਆਂ ਠਾਵਾਂਗੇ ਪੂਰੀਆਂ। ਤੇ ਹੋਰ ਚਲੋ ਬਣਾ ਲਈਏ ਕੇਰਾਂ ਰੋਟੀ ਟੁੱਕ, ਅਸੀਂ ਫੇਰ ਕਰਦੇ ਹਾਂ ਗੱਲਬਾਤ।
ਪਹਿਲਾਂ ਉਹੀ ਜ਼ੋਰ ਲਾਈ ਜਾਂਦੇ।
ਬਾਈ ਬਈ ਦਾਲ ਮੜੀ ਜੀ
ਮਾੜੀ ਜੀ।
ਵਾਹ ਬਈ ਬਾਦੀ ਮਾੜੀ ਤਾਂ ਉਹੀ ਕਹਿਣੇ ਹੁੰਨੇ ਆ।
ਨਾ ਨਾ ਬਾਈ, ਮਾੜਾ ਹੀ ਮਾੜੀ ਜੀ ਕਿਹਾ ਤੂੰ।
ਤੇ ਦਾਲ ਆਪਣੀ ਤਿਆਰ ਹੈ, ਘਿਓ ਪਹਿਲਾਂ ਹੀ ਪਾ ਲਿਆ ਸੀ ਦੇਸੀ, ਇਹ ਹਜੇ ਚੱਲੀ ਜਾਂਦਾ ਵਾਹਵਾ ਟਾਈਮ ਦਾ। ਤੇ ਰੋਟੀਆਂ ਇੱਧਰ ਤਿਆਰ ਆ ਪੂਰੀਆਂ, ਤੇ ਛਕਦੇ ਆ ਜੀ ਹੁਣ। ਫਿਰ ਚੱਲਦੇ ਆ ਆਪਾਂ ਟੈਂਟ 'ਚ, ਸਮਾਨ ਸਾਰਾ ਇਕੱਠਾ ਕਰਕੇ ਸਾਈਕਲਾਂ 'ਤੇ ਬੰਨ੍ਹ ਕੇ ਉੱਤੇ ਪਾ ਦਾਂਗੇ ਇਹਦੇ ਤਰਪਾਲ, ਪੰਨਾ ਜਿਹਾ ਹੈਗਾ ਸਾਡੇ ਕੋਲੇ ਉਹ ਪਾ ਦਾਂਗੇ। ਤੇ ਸਬਜ਼ੀ ਬਣਾਈ ਆ ਸੁੱਕੀ।